ਸਮਰਥਨ ਕੀਤੇ ਜਾਣ ਦੀ ਪੂਰੀ ਸੰਭਾਵਨਾ। ਤੁਹਾਨੂੰ ਦੱਸ ਦਈਏ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਉਹ ਕਿਸੇ ਵੀ ਕੀਮਤ ਦੇ ਉੱਤੇ Punjab ਦਾ ਪਾਣੀ ਹੈ ਜਿਹੜਾ ਉਹ ਵਾਧੂ ਪਾਣੀ ਹਰਿਆਣਾ ਨੂੰ ਨਹੀਂ ਦੇਣਗੇ। ਹਾਲਾਂਕਿ ਮਨੁੱਖਤਾ ਦੇ ਆਧਾਰ ਤੇ Punjab ਹਰਿਆਣਾ ਨੂੰ ਵਾਧੂ ਪਾਣੀ ਦੇ ਰਿਹਾ, ਪਰ ਜਿੰਨਾ ਪਾਣੀ ਦੇਣਾ ਹਰਿਆਣਾ ਨੂੰ ਤੈਅ ਹੋਇਆ ਓਨਾ ਪਾਣੀ ਹਰਿਆਣਾ ਨੂੰ ਪਹਿਲਾਂ ਹੀ ਦਿੱਤਾ ਜਾ ਚੁੱਕਿਆ ਅਤੇ ਇਸ ਤਰ੍ਹਾਂ ਦੇ ਨਾਲ BBMB ਧੱਕੇ ਦੇ ਨਾਲ Punjab ਦਾ ਪਾਣੀ ਹਰਿਆਣਾ ਨੂੰ ਨਹੀਂ ਦੇ ਸਕਦੀ, ਕਿਉਂਕਿ Punjab ਦੇ ਕੋਲ ਆਪਣਾ ਹੀ ਜਿਹੜਾ ਪਾਣੀ ਹੈ, ਖੇਤੀਬਾੜੀ ਦੇ ਲਈ Punjab ਨੂੰ ਵਾਧੂ ਪਾਣੀ ਦੀ ਜ਼ਰੂਰਤ ਹੈ। ਇਸ ਕਰਕੇ Punjab ਕੋਲ ਬਿਲਕੁਲ ਵੀ ਹਰਿਆਣਾ ਨੂੰ ਦੇਣ ਦੇ ਲਈ ਵਾਧੂ ਪਾਣੀ ਨਹੀਂ ਹੈ ਅਤੇ ਅੱਜ ਦੇ ਇਸ ਸੈਸ਼ਨ ਦੇ ਵਿੱਚ ਖਾਸ ਮਤਾ BBMB ਦੇ ਇਸ ਫੈਸਲੇ ਦੇ ਖਿਲਾਫ ਪਾਸ ਕੀਤਾ ਜਾਵੇਗਾ। Punjab ਦੀਆਂ ਸਾਰੀ ਸਿਆਸੀ ਪਾਰਟੀਆਂ ਇਸ ਮਤੇ ਨੂੰ ਲੈ ਕੇ ਇਕਜੁੱਟ ਨੇ ਤੇ ਸੰਭਾਵੀ ਤੌਰ ਤੇ ਅੱਜ ਵੱਡਾ ਫੈਸਲਾ ਵਿਧਾਨ ਸਭਾ ਦੇ ਵਿੱਚ ਇਸ ਮਤੇ ਨੂੰ ਪਾਸ ਕਰਕੇ ਲਿਆ ਜਾਵੇਗਾ। ਤੇ ਉਧਰ BBMB ਤੇ ਪਾਣੀਆਂ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਨੇ ਵੀ ਮੀਡੀਆ ਨੂੰ ਸੰਬੋਧਨ ਕੀਤਾ। ਪਾਣੀਆਂ ਦੇ ਮੁੱਦੇ ਤੇ ਜਿੱਥੇ ਇੱਕ ਪਾਸੇ ਉਹਨਾਂ ਨੇ ਕੇਂਦਰ ਸਰਕਾਰ ਦਾ ਘਿਰਾਓ ਕੀਤਾ ਹੈ, ਉੱਥੇ ਹੀ ਦੂਜੇ ਪਾਸੇ ਕਾਂਗਰਸ ਤੇ ਵੀ ਤਿੱਖਾ ਨਿਸ਼ਾਨਾ ਸਾਧਿਆ। ਇਸ ਮੌਕੇ ਕਾਂਗਰਸੀ ਆਗੂ ਰਣਦੀਪ ਸਿੰਘ ਸੂਰਜੇਵਾਲਾ ਦੇ ਪਾਣੀਆਂ ਬਾਰੇ ਦਿੱਤੇ ਗਏ ਬਿਆਨ ਦੀ ਵੀ ਉਹਨਾਂ ਨੇ ਆਲੋਚਨਾ ਕੀਤੀ। ਉਹਨਾਂ ਕਿਹਾ ਕਿ ਜਦੋਂ ਸਰਬ ਪਾਰਟੀ ਮੀਟਿੰਗ ਹੋਈ ਸੀ, ਉੱਥੇ ਬਾਕੀ ਪਾਰਟੀਆਂ ਦੇ ਆਗੂਆਂ ਦੇ ਨਾਲ ਨਾਲ ਕਾਂਗਰਸੀ ਆਗੂ ਵੀ ਮੌਜੂਦ ਸਨ। ਉਹਨਾਂ ਕਿਹਾ ਕਿ ਹਰਿਆਣਾ ਨੂੰ 4000 ਕਿਊਸਿਕ ਪਾਣੀ ਜੋ ਦਿੱਤਾ ਜਾ ਰਿਹਾ, ਉਹ ਮਨੁੱਖਤਾ ਦੇ ਆਧਾਰ ਤੇ ਹੀ ਦਿੱਤਾ ਜਾ ਰਿਹਾ। ਉਹਨਾਂ ਕਿਹਾ ਹੈ ਕਿ ਹਰਿਆਣਾ ਪਹਿਲਾਂ ਹੀ ਆਪਣੇ ਹਿੱਸੇ ਦਾ ਪਾਣੀ ਲੈ ਕੇ ਵਰਤ ਚੁੱਕਾ ਹੈ।
ਗੱਲ ਇਹ ਆ ਵੀ ਜਿਸ ਤਰੀਕੇ ਨਾਲ ਭਾਜਪਾ ਤੇ ਵਾਧਾ ਕਰ ਹੀ ਰਹੀ ਸੀ, ਅੱਜ ਕਾਂਗਰਸ ਨੇ ਵੀ ਉਹਦੀ ਹਾਂ 'ਚ ਹਾਂ ਮਿਲਾਈ ਹੈ। ਰਣਦੀਪ ਸੁਰਜੇਵਾਲਾ ਜੀ ਜਿਹੜੇ ਕਾਂਗਰਸ ਦੇ ਬੜੇ ਸੀਨੀਅਰ ਲੀਡਰ ਹੈ, ਅੱਜ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜਿਹਦੇ 'ਚ ਉਹਨਾਂ ਨੇ ਕਿਹਾ ਜੀ ਆਮ ਆਦਮੀ ਪਾਰਟੀ BJP ਰਲ ਕੇ ਕਰ ਰਹੇ ਆ, ਪਰ ਗੱਲ ਬਿਲਕੁਲ ਇਹਦੇ ਉਲਟ ਹੈ। ਜਿਹੜੀ ਵਧੀਕੀ ਦੀ ਸ਼ੁਰੂਆਤ Punjab ਦੇ ਹੱਕਾਂ ਤੇ ਡਾਕਾ ਮਾਰਨ ਦਾ ਇਤਿਹਾਸ ਕਾਂਗਰਸ ਨੇ ਸਿਰਜਿਆ ਸੀ, ਜਿਹੜਾ ਧੱਕੇਸ਼ਾਹੀ ਦੀ ਪਰੰਪਰਾ ਕਾਂਗਰਸ ਦੇ ਸਮੇਂ ਸ਼ੁਰੂ ਹੋਈ ਸੀ, ਉਸ ਧੱਕੇਸ਼ਾਹੀ ਨੂੰ ਵਧਾਉਣ 'ਚ ਭਾਜਪਾ ਨੇ ਗਾਂਹ ਜਿਹੜੇ ਆ ਪੈਰ ਵਧਾਏ। ਪਹਿਲੀ ਗੱਲ ਤੇ ਸੁਰਜੇਵਾਲਾ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਇਹ ਦੱਸੋ, ਜਿਹੜੀ Punjab ਦੀ ਆਲ ਪਾਰਟੀ ਮੀਟਿੰਗ ਹੈ ਉਹਦੇ 'ਚ ਤੁਹਾਡੀ ਕਾਂਗਰਸ ਦੇ ਵੀ ਤਮਾਮ ਸੀਨੀਅਰ ਲੀਡਰ ਵੀ ਸ਼ਾਮਿਲ ਸੀ। ਪਹਿਲੀ ਗੱਲ ਤੇ ਇਹ ਦੱਸੋ ਵੀ ਕਾਂਗਰਸ Punjab ਦੇ ਲੀਡਰ ਗਲਤ ਕਹਿ ਰਹੇ ਸੀ ਕਿ ਸਹੀ ਕਹਿ ਰਹੇ ਸੀ? ਨੰਬਰ 1, ਕਿਉਂਕਿ ਜਦੋਂ ਭਗਵੰਤ ਸਿੰਘ ਮਾਨ ਜੀ ਨੇ ਇਹ ਸਟੈਂਡ ਲਿਆ, ਬੜਾ ਸਪਸ਼ਟ ਕੀਤਾ ਕਿ Punjab ਦਾ ਔਰ ਹਰਿਆਣੇ ਦਾ ਵੰਡੇ ਹੋਏ ਪਾਣੀ ਤੋਂ ਜ਼ਿਆਦਾ ਹਿਊਮੈਨੀਟੇਰੀਅਨ ਗਰਾਊਂਡ ਤੇ 4000 ਕਿਊਸਿਕ ਪਾਣੀ ਜਿਹੜਾ ਸਾਡੇ ਹਰਿਆਣੇ ਦੇ ਭਰਾਵਾਂ ਨੂੰ ਪਾਣੀ ਪੀਣ ਲਈ ਦਿੱਤਾ ਜਾ ਰਿਹਾ, ਇਸ ਤੋਂ ਵੱਧ ਜੇ ਤੁਸੀਂ ਸਾਡੇ ਨਾਲ ਧੱਕਾ ਕਰੋਗੇ ਤੇ ਅਸੀਂ ਸਹਿਣ ਨਹੀਂ ਕਰਾਂਗੇ। ਭਗਵੰਤ ਮਾਨ ਜੀ, ਮਾਨਯੋਗ ਮੁੱਖ ਮੰਤਰੀ ਜੀ ਦੇ ਇਸ ਸਟੈਂਡ ਦੇ ਨਾਲ ਕਾਂਗਰਸ ਨੇ ਵੀ ਸਹਿਮਤੀ ਜਤਾਈ।
ਔਰ ਤਮਾਮ ਰਾਜਨੀਤਿਕ ਪਾਰਟੀਆਂ ਨੇ। ਸੋ ਪਹਿਲੀ ਗੱਲ ਤੇ ਸੁਰਜੇਵਾਲਾ ਸਾਹਿਬ, ਪਹਿਲਾਂ ਆਪਸ 'ਚ ਤੈਅ ਕਰ ਲਓ ਰਾਹੁਲ ਗਾਂਧੀ ਜੀ ਦੇ ਘਰ ਬੈਠ ਕੇ ਕਿ Punjab ਕਾਂਗਰਸ ਠੀਕ ਹੈ ਕਿ ਹਰਿਆਣਾ ਕਾਂਗਰਸ ਠੀਕ ਹੈ। ਨੰਬਰ 2, ਤੁਸੀਂ ਕਹਿ ਰਹੇ ਹੋ ਕਿ Punjab ਹੁੰਦਾ ਕੌਣ ਹੈ ਜਿਹੜਾ ਬੀਬੀਐਮਬੀ ਡਿਕਟੇਟ ਕਰੂਗੀ, ਜਿਹੜੀ ਬੀਬੀਐਮਬੀ ਰਾਤੋਂ ਰਾਤ ਅਫਸਰ ਬਦਲੂਗੀ, ਉਹਨੂੰ ਤੁਸੀਂ ਜਸਟੀਫਾਈ ਕਰ ਰਹੇ ਹੋ। ਸਾਨੂੰ ਪਤਾ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਜਦੋਂ ਇਤਿਹਾਸ ਦੇਖਦੇ ਹਾਂ ਅਸੀਂ, ਉਹਦੇ 'ਚ ਇੰਦਰਾ ਗਾਂਧੀ ਜੀ ਦੇ ਟਾਈਮ ਤੋਂ ਲੈ ਕੇ Punjab ਦੇ ਪਾਣੀਆਂ ਤੇ ਵੀ ਡਾਕੇ ਪਏ, Punjab ਦੇ ਹੱਕਾਂ ਨੂੰ ਵੀ ਮਾਰਿਆ ਗਿਆ, Punjab ਦੇ ਪਾਣੀਆਂ ਨੂੰ ਖੋਹਿਆ ਵੀ ਗਿਆ ਔਰ Punjab ਕਾਂਗਰਸ ਦੇ ਮੁੱਖ ਮੰਤਰੀਆਂ ਨੇ ਐਸਵਾਈਐਲ ਪੁੱਟਣ ਦੇ ਨੀਂਹ ਪੱਥਰ ਵੀ ਰੱਖੇ। ਲੇਕਿਨ ਅੱਜ ਹਾਲਾਤ ਬਦਲ ਗਏ। ਇਹ ਵੀ ਕੋਈ ਦੋ ਰਾਏ ਨਹੀਂ ਕਿ ਸਾਡੇ ਤੋਂ ਪਹਿਲਾਂ ਸਰਕਾਰਾਂ ਇੱਕ ਅੰਡਰਸਟੈਂਡਿੰਗ ਕਹਿ ਲਓ ਜਾਂ ਜਿਨ੍ਹਾਂ ਨੂੰ Punjab ਦੀ ਫਿਕਰ ਨਹੀਂ ਸੀ, ਉਹ ਹਰ ਸਾਲ ਆਪਣੇ ਕੋਟੇ ਦਾ, ਯਾਨੀ ਕਿ Punjab ਦੇ ਹਿੱਸੇ ਦਾ ਪਾਣੀ ਆਪਣੇ ਲੋਕਾਂ ਨੂੰ, ਆਪਣੀਆਂ ਪਾਰਟੀਆਂ ਨੂੰ ਖੁਸ਼ ਕਰਨ ਲਈ Punjab ਦੇ ਹਿੱਸੇ ਦਾ ਪਾਣੀ ਦੂਜੇ ਸੂਬਿਆਂ ਨੂੰ ਦੇ ਦਿੰਦੇ ਸੀ। ਲੇਕਿਨ ਅੱਜ ਤਸਵੀਰ ਬਦਲ ਗਈ ਹੈ। ਤਸਵੀਰ ਸੁਰਜੇਵਾਲਾ ਸਾਹਿਬ ਇਸ ਕਰਕੇ ਬਦਲ ਗਈ ਹੈ ਕਿ ਮੁੱਖ ਮੰਤਰੀ Bhagwantmann ਜੀ ਦੀ ਸਰਕਾਰ ਨੇ ਇੱਕ ਤੇ ਜਿਹੜੇ ਸਾਡੇ ਬੰਦ ਪਏ ਖਾਲ, ਕੱਸੀਆਂ, ਨਾਲੇ, ਜਿਹੜਾ ਸਾਡਾ ਨਹਿਰੀ ਪਾਣੀ ਦਾ ਇਰੀਗੇਟਡ ਏਰੀਆ, ਜਿਹੜਾ ਕਾਂਗਰਸ, ਭਾਜਪਾ, ਅਕਾਲੀ ਸਰਕਾਰਾਂ ਦੇ ਟਾਈਮ 25% ਸੀ, ਅੱਜ 60% ਤੋਂ ਉੱਪਰ ਹੋ ਗਿਆ। ਇਸ ਕਰਕੇ ਸੁਭਾਵਿਕ ਜਿਹੀ ਗੱਲ ਹੈ ਕਿ Punjab ਨੂੰ ਅੱਜ ਜਿਹੜਾ ਪੂਰਾ ਉਹਦਾ ਬਣਦਾ ਹੱਕ, ਔਰ ਅਸੀਂ ਆਪਣੇ ਹੱਕ ਤੋਂ ਉੱਪਰ ਤੇ ਜਾ ਹੀ ਨਹੀਂ ਰਹੇ ਹਜੇ। ਹਾਲਾਂਕਿ ਰਾਈਪੇਰੀਅਨ ਪ੍ਰਿੰਸੀਪਲ ਦੇ ਹਿਸਾਬ ਨਾਲ ਤੇ Punjab ਨਾਲ ਧੱਕਾ ਹੋਇਆ, ਲੇਕਿਨ ਜਿਹੜੀ ਇੱਕ ਅੰਡਰਸਟੈਂਡਿੰਗ ਅੱਜ ਤੋਂ 40 ਸਾਲ ਪਹਿਲਾਂ ਬਣੀ ਸੀ, ਅਸੀਂ ਉਹਦੇ ਹਿਸਾਬ ਨਾਲ ਅੱਜ ਆਪਣੇ ਪੂਰੇ ਪਾਣੀ ਦੀ ਵਰਤੋਂ ਕਰਨ ਦੇ ਯੋਗ ਹੋ ਗਈ ਆ Punjab ਦੇ ਲੋਕ, Punjab ਦੀ ਸਰਕਾਰ ਨੇ ਇਸ ਹੱਦ ਤੱਕ ਇਨਫਰਾਸਟ੍ਰਕਚਰ ਡਿਵੈਲਪ ਕੀਤਾ।
ਪਾਣੀਆਂ ਦੇ ਮੁੱਦੇ ਤੇ ਹੋਣ ਵਾਲੀ Punjab ਵਿਧਾਨ ਸਭਾ ਦੇ ਖਾਸ ਸੈਸ਼ਨ ਨੂੰ ਲੈ ਕੇ ਕਾਂਗਰਸ ਵੱਲੋਂ ਸੀਐਲਜੀ ਦੀ ਮੀਟਿੰਗ ਬੁਲਾਈ ਗਈ। ਇਸ ਦੇ ਵਿੱਚ Punjab ਵਿਧਾਨ ਸਭਾ ਦੇ ਵਿੱਚ ਹੋਣ ਵਾਲੇ ਸੈਸ਼ਨ ਬਾਰੇ ਵਿਚਾਰ ਵਟਾਂਦਰਾ ਕਾਂਗਰਸੀ ਆਗੂਆਂ ਦੇ ਵੱਲੋਂ ਕੀਤਾ ਗਿਆ। ਇਸ ਮੀਟਿੰਗ ਦੇ ਵਿੱਚ ਸਾਰੇ ਕਾਂਗਰਸੀ ਵਿਧਾਇਕ ਸ਼ਾਮਲ ਹੋਏ। ਮੀਟਿੰਗ ਤੋਂ ਬਾਅਦ ਜਾਣਕਾਰੀ ਦਿੰਦੇ ਹੋਏ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਅਸੀਂ Punjab ਦੇ ਪਾਣੀਆਂ ਨੂੰ ਬਚਾਉਣ ਬਾਰੇ ਪਹਿਲਾਂ ਹੀ ਆਪਣਾ ਸਟੈਂਡ ਸਪਸ਼ਟ ਕਰ ਚੁੱਕੇ ਹਾਂ, ਕਿਉਂਕਿ ਪਾਰਟੀ ਮੀਟਿੰਗ ਦੌਰਾਨ ਵੀ ਕਾਂਗਰਸ ਨੇ Punjab ਦੇ ਪਾਣੀ ਨੂੰ ਬਚਾਉਣ ਦੇ ਲਈ Punjab ਦੇ ਨਾਲ ਖੜ੍ਹੇ ਹੋਣ ਦਾ ਸਪਸ਼ਟ ਐਲਾਨ ਕੀਤਾ ਹੈ। ਪਰ ਸੈਸ਼ਨ ਦੇ ਵਿੱਚ ਸਾਰੇ ਮੁੱਦਿਆਂ ਨੂੰ ਮਜ਼ਬੂਤੀ ਦੇ ਨਾਲ ਕਿਵੇਂ ਰੱਖਿਆ ਜਾਵੇਗਾ, ਇਸ ਬਾਰੇ ਵਿਚਾਰ ਚਰਚਾ ਇਸ ਮੀਟਿੰਗ ਦੇ ਵਿੱਚ ਕੀਤੀ ਗਈ ਹੈ। ਉਹਨਾਂ ਸਪਸ਼ਟ ਕੀਤਾ ਹੈ ਕਿ ਵਿਧਾਨ ਸਭਾ ਦੇ ਵਿੱਚ ਜੋ ਵੀ ਗੱਲਬਾਤ ਹੋਵੇਗੀ, ਫਿਲਹਾਲ ਮੀਡੀਆ ਦੇ ਵਿੱਚ ਉਸ ਦੀ ਜ਼ਿਆਦਾ ਜਾਣਕਾਰੀ ਨਹੀਂ ਦਿੱਤੀ ਜਾਵੇਗੀ, ਪਰ ਉਹਨਾਂ ਇੰਨਾ ਜ਼ਰੂਰ ਕਿਹਾ ਕਿ ਉਹ Punjab ਦੇ ਆਗੂ ਨੇ ਅਤੇ ਇਸ ਮਸਲੇ ਤੇ Punjab ਦੇ ਹੱਕ ਦੇ ਵਿੱਚ ਹੀ ਖੜਨਗੇ। ਰਣਦੀਪ ਸਿੰਘ ਸੂਰਜੇਵਾਲਾ ਵੱਲੋਂ ਦਿੱਤੇ ਗਏ ਬਿਆਨ ਦੇ ਬਾਰੇ ਬੋਲਦਿਆਂ ਉਹਨਾਂ ਕਿਹਾ ਹੈ ਕਿ ਰਣਦੀਪ ਸਿੰਘ ਸੂਰਜੇਵਾਲਾ ਹਰਿਆਣਾ ਦੇ ਆਗੂ ਨੇ, ਇਸ ਕਰਕੇ ਉਹ ਹਰਿਆਣਾ ਦੇ ਹੱਕ ਦੇ ਵਿੱਚ ਨੇ ਅਤੇ Punjab ਦੇ ਸਾਰੇ ਆਗੂ, ਕਿਉਂਕਿ ਉਹ Punjab ਨਾਲ ਸੰਬੰਧਿਤ ਨੇ, ਉਹ ਸਾਰੇ ਆਗੂ Punjab ਦੇ ਹੱਕ ਨੂੰ ਪਹਿਲ ਦੇਣਗੇ ਅਤੇ Punjab ਦੇ ਹੱਕ ਦੇ ਵਿੱਚ ਖੜ੍ਹੇ ਰਹਿਣਗੇ। Punjab ਦੇ ਪਾਣੀਆਂ ਦੇ ਮੁੱਦੇ ਤੇ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਪ੍ਰਧਾਨ ਮੰਤਰੀ ਮੋਦੀ ਨੂੰ ਖਾਸ ਚਿੱਠੀ ਲਿਖੀ ਗਈ ਹੈ। ਚਿੱਠੀ ਦੇ ਵਿੱਚ ਉਹਨਾਂ ਅਪੀਲ ਕੀਤੀ ਹੈ ਕਿ ਪ੍ਰਧਾਨ ਮੰਤਰੀ ਪਹਿਲ ਦੇ ਆਧਾਰ ਤੇ Punjab ਦੇ ਪਾਣੀਆਂ ਦਾ ਮੁੱਦਾ ਹੱਲ ਕਰਨ। ਸੁਖਬੀਰ ਸਿੰਘ ਬਾਦਲ ਵੱਲੋਂ ਇਹ ਚਿੱਠੀ ਸੋਸ਼ਲ ਮੀਡੀਆ ਤੇ ਵੀ ਪੋਸਟ ਕੀਤੀ ਗਈ ਹੈ ਅਤੇ ਇਸ ਚਿੱਠੀ ਦੇ ਵਿੱਚ ਚਿੱਠੀ ਦੇ ਨਾਲ ਨਾਲ ਸੁਖਬੀਰ ਸਿੰਘ ਬਾਦਲ ਨੇ ਇੱਕ ਖਾਸ ਸੰਦੇਸ਼ ਵੀ ਲਿਖਿਆ ਹੈ, ਜਿਸ ਦੇ ਵਿੱਚ ਉਹਨਾਂ ਲਿਖਿਆ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਉਹਨਾਂ ਵੱਲੋਂ ਪੱਤਰ ਲਿਖਿਆ ਗਿਆ ਹੈ ਅਤੇ ਉਹਨਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜਾਣੂ ਕਰਵਾਇਆ ਕਿ Punjab ਦੇ ਦਰਿਆਈ ਪਾਣੀਆਂ ਨੂੰ ਲੰਮੇ ਸਮੇਂ ਤੋਂ ਕਿਸੇ ਨਾ ਕਿਸੇ ਬਹਾਨੇ ਲੁੱਟਿਆ ਜਾ ਰਿਹਾ ਹੈ। ਇਸ ਕਾਰਨ ਪੰਜਾਬੀ ਆਪਣੇ ਆਪ ਨੂੰ ਬੇਗਾਨਾ ਮਹਿਸੂਸ ਕਰ ਰਹੇ ਨੇ। ਉਹਨਾਂ ਇਹ ਵੀ ਦੱਸਿਆ ਕਿ ਰਾਜਸਥਾਨ ਤੇ ਹਰਿਆਣਾ ਹਮੇਸ਼ਾ Punjab ਦੇ ਦਰਿਆਈ ਪਾਣੀਆਂ ਦੇ ਗੈਰ ਕਾਨੂੰਨੀ ਹੱਕਦਾਰ ਬਣਦੇ ਰਹੇ ਨੇ ਅਤੇ ਭਾਖੜਾ ਬਿਆਸ ਪ੍ਰਬੰਧਨ ਬੋਰਡ ਦੇ ਹਰਿਆਣਾ ਨੂੰ 8500 ਕਿਊਸਕ ਪਾਣੀ ਛੱਡਣ ਦੇ ਫੈਸਲੇ ਨਾਲ Punjab ਦੇ ਕਿਸਾਨਾਂ ਦੇ ਨਾਲ ਬੇਇਨਸਾਫੀ ਹੋਈ ਹੈ। ਉਹਨਾਂ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕਰਦਿਆਂ ਸ਼੍ਰੋਮਣੀ akali dal ਸੁਖਬੀਰ ਬਾਦਲ ਵੱਲੋਂ ਇਸ ਫੈਸਲੇ ਦਾ ਵਿਰੋਧ ਵੀ ਕੀਤਾ ਗਿਆ ਤੇ ਚਿੱਠੀ ਲਿਖ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਸ ਮਸਲੇ ਦਾ ਹੱਲ ਕਰਨ ਦੀ ਅਪੀਲ ਵੀ ਕੀਤੀ ਹੈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਪਾਣੀਆਂ ਬਾਰੇ ਵਿਵਾਦ ਦੇ ਵਿਚਾਲੇ ਹਰਿਆਣਾ ਦੇ ਕਾਂਗਰਸੀ ਆਗੂ ਰਣਦੀਪ ਸਿੰਘ ਸੂਰਜੇਵਾਲਾ ਦਾ ਬਿਆਨ ਸਾਹਮਣੇ ਆਇਆ। ਰਣਦੀਪ ਸਿੰਘ ਸੂਰਜੇਵਾਲਾ ਨੇ ਇਸ ਮੁੱਦੇ ਨੂੰ ਲੈ ਕੇ ਕੇਂਦਰ ਤੇ ਨਿਸ਼ਾਨਾ ਸਾਧਿਆ। ਉਹਨਾਂ ਸਵਾਲ ਕੀਤਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਹਰਿਆਣਾ ਨੂੰ ਉਸ ਦੇ ਹਿੱਸੇ ਦਾ ਪਾਣੀ ਕਿਉਂ ਨਹੀਂ ਦੇ ਰਹੇ? ਇਸ ਦੇ ਨਾਲ ਹੀ ਉਹਨਾਂ ਇਹ ਵੀ ਪੁੱਛਿਆ ਕਿ ਨਰਿੰਦਰ ਮੋਦੀ ਸਰਕਾਰ Punjab ਸਰਕਾਰ ਨੂੰ ਕੁਝ ਕਿਉਂ ਨਹੀਂ ਕਹਿ ਰਹੀ ਅਤੇ ਫਿਰ ਹਰਿਆਣਾ ਸਰਕਾਰ ਵੱਲੋਂ ਬਾਰ-ਬਾਰ ਬੇਨਤੀਆਂ ਕਿਉਂ ਕੀਤੀਆਂ ਜਾ ਰਹੀਆਂ ਨੇ? BBMB ਦੇ ਚੇਅਰਮੈਨ ਵੱਲੋਂ ਚਿੱਠੀ ਲਿਖੇ ਜਾਣ ਦੇ ਬਾਵਜੂਦ ਗ੍ਰਹਿ ਮੰਤਰੀ ਅਮਿਤ ਸ਼ਾਹ CISF ਨੂੰ ਕਿਉਂ ਨਹੀਂ ਤਾਇਨਾਤ ਕਰ ਰਹੇ? ਹਰੇਕ ਕੇਂਦਰੀ ਪ੍ਰੋਜੈਕਟ ਤੇ ਕੇਂਦਰੀ ਫੋਰਸ ਤਾਇਨਾਤ ਹੁੰਦੀ ਹੈ। ਅਜਿਹੇ ਸਵਾਲ ਉਹਨਾਂ ਨੇ ਕੀਤੇ ਨੇ ਤੇ ਕਿਹਾ ਹੈ ਕਿ ਇਸ ਦੇ ਲਈ ਪਿਛਲੇ 7 ਮਹੀਨਿਆਂ ਤੋਂ CISF ਦੀ ਤੈਨਾਤੀ ਬਾਰੇ ਵਿਚਾਰ ਵਟਾਂਦਰਾ ਚੱਲ ਰਿਹਾ ਸੀ ਤੇ ਹੁਣ ਇਹ ਤੈਨਾਤੀ ਕਿਉਂ ਨਹੀਂ ਹੋ ਰਹੀ? ਇਸ ਤਮਾਮ ਮਾਮਲੇ ਨੂੰ ਲੈ ਕੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜੋ Punjab ਤੇ ਹਰਿਆਣਾ ਦੇ ਵਿਚਾਲੇ ਪਾਣੀਆਂ ਨੂੰ ਲੈ ਕੇ ਜੋ ਵਾਦ ਵਿਵਾਦ ਚੱਲ ਰਿਹਾ, ਉਸ ਨੂੰ ਲੈ ਕੇ ਸੂਰਜੇਵਾਲਾ ਨੇ ਜਿੱਥੇ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਿਆ, ਉੱਥੇ ਹੀ ਹਰਿਆਣਾ ਸਰਕਾਰ ਤੇ Punjab ਸਰਕਾਰ ਤੇ ਵੀ ਨਿਸ਼ਾਨਾ ਸਾਧਦੇ ਹੋਏ ਉਹ ਨਜ਼ਰ ਆਏ ਨੇ। ਉਹਨਾਂ ਨੇ ਇਸ ਮੌਕੇ ਕਿਹਾ ਹੈ ਕਿ ਹਰਿਆਣਾ ਨੂੰ ਪਾਣੀ ਦੀ ਬੇਹੱਦ ਜ਼ਰੂਰਤ ਹੈ, ਕਿਉਂਕਿ ਹਰਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਪਾਣੀ ਦੀ ਬਹੁਤ ਕਮੀ ਹੈ। ਹਰਿਆਣਾ ਦੇ ਵਿੱਚ ਪਾਣੀ ਉਪਲਬਧ ਕਰਾਉਣ ਦੇ ਲਈ ਉਹਨਾਂ ਨੇ ਕੇਂਦਰ ਸਰਕਾਰ ਨੂੰ ਆਪਣੀਆਂ ਖਾਸ ਤਾਕਤਾਂ ਵਰਤਣ ਦੀ ਬੇਨਤੀ ਵੀ ਕੀਤੀ ਹੈ।
केंद्र की भाजपा सरकार का रवैया तो और ज्यादा चौंकाने वाला है। मोदी सरकार गर्मी के मौसम में रिजाई ओढ़कर ऐसे सोई है जैसे Punjab हरियाणा नाम के कोई प्रांत हिंदुस्तान के नक्शे में हो ही ना।
BBMB यानी भाखड़ा ब्यास मैनेजमेंट बोर्ड केंद्रीय सरकार की परियोजना है। BBMB के बोर्ड का गठन देश के बिजली मंत्री के द्वारा और बिजली मंत्रालय के द्वारा किया जा सकता है, जो हरियाणा से सांसद भी हैं और जिनका नाम श्रीमान मनोहर लाल खट्टर जी है। भाखड़ा नंगल डैम भी पूरी तरह से BBMB और बिजली मंत्रालय के अधीन है। BBMB board ही Punjab, हरियाणा, राजस्थान के हिस्से का पानी देता है, यह जिम्मेवारी उनकी है। पर इन सब के बीच बिजली मंत्रालय भारत सरकार, बिजली मंत्री भारत सरकार श्री मनोहर लाल खट्टर और मोदी सरकार पूरी तरह से गायब हो चुके हैं। चौथा पहलू, 1 मई 2025 को Punjab सरकार ने भाखड़ा नंगल डैम पर पुलिस लगाकर वह सारा सिस्टम जहां से डैम में से रेगुलेटर गेट से पानी छोड़ा जाता है उस पर ताला लगा दिया और चाबी Punjab police ने अपने कब्जे में ले ली, ताकि हरियाणा के पानी का हिस्सा दिया ही ना जा सके। दोस्तों, हिंदुस्तान के इतिहास में यह पहली बार हुआ कि जब किसी प्रांतीय सरकार ने अपनी पुलिस लगाकर किसी केंद्रीय परियोजना पर कब्जा कर लिया हो। यह दादागिरी केंद्रीय परियोजना पर कब्जा करने की Punjab की Bhagwant Mann सरकार ने की है।
ਉਧਰ Punjab ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਨਸ਼ੇ ਦੇ ਸੁਦਾਗਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਸੇ ਦੇ ਤਹਿਤ ਅੱਜ ਬਟਾਲਾ ਪੁਲਿਸ ਦੇ ਵੱਲੋਂ ਕਾਦੀਆਂ ਦੇ ਵਿੱਚ ਵਰ੍ਹਦੇ ਮੀਂਹ ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਅਤੇ ਨਜਾਇਜ਼ ਉਸਾਰੀ ਮਸ਼ੀਨਾਂ ਦੀ ਮਦਦ ਦੇ ਨਾਲ ਢਾਈ ਗਈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਐਸਪੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਨਸ਼ਾ ਤਸਕਰਾਂ ਦੇ ਖਿਲਾਫ ਵੱਖ-ਵੱਖ ਥਾਣਿਆਂ ਦੇ ਵਿੱਚ 6 ਮੁਕੱਦਮੇ ਦਰਜ ਸਨ, ਜਿਨ੍ਹਾਂ ਦੇ ਵਿੱਚੋਂ 4 NDPS act ਦੇ ਤਹਿਤ ਮੁਕੱਦਮੇ ਸਨ, ਜਿਨ੍ਹਾਂ ਦੇ ਤਹਿਤ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਇਸ ਮੌਕੇ ਉਹਨਾਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਵੀ ਦਿੱਤੀ ਹੈ। ਉਹਨਾਂ ਕਿਹਾ ਕਿ ਜੋ ਵੀ ਵਿਅਕਤੀ ਕਿਸੇ ਵੀ ਗੈਰ ਕਾਨੂੰਨੀ ਕਾਰਵਾਈ ਦੇ ਵਿੱਚ ਸ਼ਾਮਲ ਹੋਵੇਗਾ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਉਸ ਦੇ ਖਿਲਾਫ ਠੋਸ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਉਹਨਾਂ ਕਿਹਾ ਹੈ ਕਿ ਇਹ ਕਾਰਵਾਈ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਲੋਕ ਮੁੱਖ ਧਾਰਾ ਦੇ ਵਿੱਚ ਸ਼ਾਮਲ ਨਹੀਂ ਹੋ ਜਾਂਦੇ ਜਾਂ ਫਿਰ Punjab ਨੂੰ ਛੱਡ ਕੇ Punjab ਤੋਂ ਬਾਹਰ ਨਹੀਂ ਚਲੇ ਜਾਂਦੇ। ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਏਅਰ ਚੀਫ ਮਾਰਸ਼ਲ AP Singh ਹਵਾਈ ਸੈਨਾ ਮੁਖੀ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਇਸ ਮੀਟਿੰਗ ਦੇ ਦੌਰਾਨ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਹਵਾਈ ਸੈਨਾ ਦੀ ਤਿਆਰੀ ਬਾਰੇ ਵਿਚਾਰ ਚਰਚਾ ਕੀਤੀ ਗਈ ਹੈ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਫੌਜ ਮੁਖੀ ਅਤੇ ਜਲ ਸੈਨਾ ਦੇ ਮੁਖੀ ਦੇ ਨਾਲ ਵੀ ਮੁਲਾਕਾਤ ਕੀਤੀ ਹੈ। ਜਲ ਸੈਨਾ ਮੁਖੀ ਐਡਮਿਰਲ ਦਿਨੇਸ਼ ਕੇ ਤ੍ਰਿਪਾਠੀ ਨੇ ਸ਼ਨੀਵਾਰ ਨੂੰ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਕੀਤੀ ਸੀ ਅਤੇ ਉਹਨਾਂ ਨੂੰ ਅਰਬ ਸਾਗਰ ਦੇ ਵਿੱਚ ਮਹੱਤਵਪੂਰਨ ਸਮੁੰਦਰੀ ਮਾਰਗਾਂ ਬਾਰੇ ਜਾਣਕਾਰੀ ਵੀ ਦਿੱਤੀ ਸੀ ਅਤੇ ਇਸ ਸੰਬੰਧੀ ਤਿਆਰੀ ਬਾਰੇ ਵੀ ਜਾਣਕਾਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਦਿੱਤੀ ਗਈ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਏਅਰ ਚੀਫ ਮਾਰਸ਼ਲ ਦੇ ਨਾਲ ਇਹ ਮੁਲਾਕਾਤ ਇਸ ਲਈ ਮਹੱਤਵਪੂਰਨ ਸਮਝੀ ਜਾ ਰਹੀ ਹੈ ਕਿਉਂਕਿ ਹਵਾਈ ਸੈਨਾ ਨੇ ਫਰਵਰੀ 2019 ਦੇ ਵਿੱਚ ਪੁਲਵਾਮਾ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਪਾਕਿਸਤਾਨ ਦੇ ਬਾਲਾਕੋਟ ਦੇ ਵਿੱਚ ਜੈਟ ਜਹਾਜ਼ਾਂ ਦੇ ਨਾਲ ਬੰਬਾਰੀ ਕਰਕੇ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਸੀ। ਕਾਂਗਰਸੀ ਆਗੂ ਰਾਹੁਲ ਗਾਂਧੀ ਦਾ ਇੱਕ ਬਿਆਨ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ। ਇਸ ਬਿਆਨ ਦੇ ਵਿੱਚ ਰਾਹੁਲ ਗਾਂਧੀ ਨੇ ਅਮਰੀਕਾ ਦੀ ਬਰਾਊਨ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਲੋਕਾਂ ਨਾਲ ਗੱਲਬਾਤ ਕੀਤੀ ਹੈ ਤੇ ਗੱਲਬਾਤ ਦੌਰਾਨ ਇੱਕ ਸਿੱਖ ਵਿਦਿਆਰਥੀ ਦੇ ਵੱਲੋਂ ਰਾਹੁਲ ਗਾਂਧੀ ਤੋਂ 84 ਦੇ ਦੰਗਿਆਂ ਦੇ ਸੰਬੰਧ ਦੇ ਵਿੱਚ ਇੱਕ ਸਵਾਲ ਪੁੱਛਿਆ ਗਿਆ। ਵਿਦਿਆਰਥੀ ਨੇ ਰਾਹੁਲ ਗਾਂਧੀ ਨੂੰ ਕਿਹਾ ਕਿ ਤੁਸੀਂ ਕਿਹਾ ਸੀ ਕਿ ਰਾਜਨੀਤੀ ਨਿਡਰ ਹੋਣੀ ਚਾਹੀਦੀ ਹੈ, ਡਰਨ ਵਾਲੀ ਕੋਈ ਗੱਲ ਨਹੀਂ ਹੋਣੀ ਚਾਹੀਦੀ, ਪਰ ਅਸੀਂ ਸਿਰਫ ਕੜਾ ਪਹਿਨਣਾ ਚਾਹੁੰਦੇ ਹਾਂ, ਅਸੀਂ ਸਿਰਫ ਪੱਗ ਨਹੀਂ ਬੰਨ੍ਹਣਾ ਚਾਹੁੰਦੇ, ਅਸੀਂ ਪ੍ਰਗਟਾਵੇ ਦੀ ਆਜ਼ਾਦੀ ਚਾਹੁੰਦੇ ਹਾਂ, ਜਿਸ ਦੀ ਕਾਂਗਰਸ ਪਾਰਟੀ ਦੇ ਸ਼ਾਸਨ ਦੌਰਾਨ ਇਜਾਜ਼ਤ ਨਹੀਂ ਸੀ। ਉਹਨਾਂ ਕਾਂਗਰਸ ਤੇ ਸਿੱਖਾਂ ਦੀਆਂ ਆਵਾਜ਼ਾਂ ਨੂੰ ਕੰਨਾਂ ਤੋਂ ਹਟਾਉਣ ਅਤੇ 1984 ਦੇ ਦੰਗਿਆਂ ਦੇ ਦੋਸ਼ੀ ਸੱਜਣ ਕੁਮਾਰ ਵਰਗੇ ਲੋਕਾਂ ਨੂੰ ਬਚਾਉਣ ਦਾ ਦੋਸ਼ ਵੀ ਇਸ ਮੌਕੇ ਇਸ ਵਿਦਿਆਰਥੀ ਨੇ ਲਗਾਇਆ। ਇਸ ਦੇ ਜਵਾਬ ਦੇ ਵਿੱਚ ਰਾਹੁਲ ਗਾਂਧੀ ਨੇ ਕਿਹਾ ਕਿ ਮੈਂ ਜ਼ਿੰਮੇਵਾਰੀ ਲੈਂਦਾ ਹਾਂ, 1980 ਦੇ ਦਹਾਕੇ ਦੇ ਵਿੱਚ ਜੋ ਵੀ ਹੋਇਆ ਸੀ ਉਹ ਬਿਲਕੁਲ ਗਲਤ ਸੀ। ਸੋ ਰਾਹੁਲ ਗਾਂਧੀ ਪਹਿਲੀ ਵਾਰ ਇਸ ਪੂਰੇ ਮਾਮਲੇ ਤੇ, ਸਿੱਖ ਵਿਰੋਧੀ ਦੰਗਿਆਂ ਦੇ ਮਾਮਲੇ ਤੇ ਖੁੱਲ੍ਹ ਕੇ ਬੋਲਦੇ ਹੋਏ ਨਜ਼ਰ ਆਏ ਨੇ।
You recently, in your last visit to the USA, you made a tweet speaking directly to Sikhs in India and abroad. And in that you talk about what India under the BJP would look like, where you ask, will you be allowed to wear karas? Would you allowed to be wear turbans under the BJP? So you create a fear amongst the Sikhs about what the BJP would look like. But you talked about how politics should be fearless. There should be nothing to be afraid of, right? But we don't just want to wear karas. We don't just want to tie our turbans. We want freedom of expression, which under the Congress Party in the past has not been allowed. For example, the Anandpur Sahib resolution, which you're probably familiar with, talks about these Dalit rights, right? Rights of water. It talks about better working conditions, anti-monopoly. It mentions nothing of separatism, but it's labeled as a separatist document. This is something your party has done, and your party seems to lack the maturity to accept the mistakes it has made, such as Sajjan Kumar just now being tried. And there's many more Sajjan Kumars currently sitting in the Congress Party. KPS Gill is hailed as a hero, yet you tell us to fear what the BJP India would look like. But you've never really tried to reconcile with the Sikhs.
But brother, what's your question?
Yeah, no, I think it's a minute now.
What's your question?
The point So what's the question?
Yes, I will get to my question. You haven't tried to reconcile with the Sikhs. What attempts are you making? Because if you continue like this, BJP is also going to make its way.
ਉਧਰ ਰਾਹੁਲ ਗਾਂਧੀ ਦੇ ਵਾਇਰਲ ਹੋ ਰਹੇ ਇਸ ਵੀਡੀਓ ਨੂੰ ਲੈ ਕੇ ਸ਼੍ਰੋਮਣੀ akali dal ਦੇ ਆਗੂਆਂ ਵੱਲੋਂ ਪ੍ਰਤੀਕਰਮ ਜ਼ਾਹਿਰ ਕੀਤੇ ਗਏ ਨੇ। ਸ਼੍ਰੋਮਣੀ akali dal ਦੇ ਸੀਨੀਅਰ ਆਗੂ ਗੁਰਚਰਨ ਸਿੰਘ ਗਰੇਵਾਲ ਅਤੇ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਇਸ ਵੀਡੀਓ ਦੇ ਬਾਰੇ ਆਪਣੇ ਪ੍ਰਤੀਕਰਮ ਜ਼ਾਹਿਰ ਕੀਤੇ ਗਏ ਨੇ।
ਦੇਖੋ, ਅਮਰੀਕਾ ਗਏ ਰਾਹੁਲ ਗਾਂਧੀ ਸਾਹਿਬ ਨੂੰ ਅੱਜ ਪ੍ਰੈਸ ਮਿਲਣੀ ਦੌਰਾਨ ਇੱਕ ਸਿੱਖ ਨੌਜਵਾਨ ਨੇ ਬੜੀ ਦਲੇਰੀ ਤੇ ਬੜੇ ਸੁਹਿਰਦ ਤਰੀਕੇ ਦੇ ਨਾਲ ਉਹਨਾਂ ਦੇ ਉਸ ਬਿਆਨ ਦੇ ਨਾਲ ਕਾਊਂਟਰ ਕੀਤਾ, ਜਿੱਥੇ ਰਾਹੁਲ ਗਾਂਧੀ ਸਾਹਿਬ ਨੇ ਕਿਹਾ ਸੀ ਕਿ ਕੀ ਭਾਰਤ ਦੇ ਵਿੱਚ ਸਿੱਖਾਂ ਨੂੰ ਕੜਾ ਪਹਿਨਣ ਤੇ ਪਗੜੀ ਪਹਿਨਣ ਦੀ ਇਜਾਜ਼ਤ ਰਹੇਗੀ। ਉਸ ਨੌਜਵਾਨ ਨੇ ਸਵਾਲ ਕੀਤਾ ਕਿ ਜੋ 1980 ਦੇ ਦਹਾਕੇ ਦੇ ਵਿੱਚ ਹੋਇਆ, ਉਹਦੇ ਬਾਰੇ ਰਾਹੁਲ ਗਾਂਧੀ ਨੇ ਕੀ ਕਹਿਣਾ, ਕਿਉਂਕਿ 1980 ਦੇ ਦਹਾਕੇ ਦੌਰਾਨ ਅਕਾਲ ਤਖਤ ਸਾਹਿਬ ਨੂੰ ਟੈਂਕਾਂ ਤੋਪਾਂ ਦੇ ਨਾਲ ਢਹਿ ਢੇਰੀ ਕੀਤਾ ਗਿਆ। ਦਿੱਲੀ ਦੀਆਂ ਸੜਕਾਂ ਤੇ ਸਿੱਖ ਨਸਲਕੁਸ਼ੀ ਹੋਈ, ਸਿੱਖਾਂ ਨੂੰ ਜ਼ਿੰਦਾ ਸਾੜ ਦਿੱਤਾ ਗਿਆ। ਤੇ ਰਾਹੁਲ ਗਾਂਧੀ ਸਾਹਿਬ ਕੀ ਕਹਿੰਦੇ? ਕਹਿੰਦੇ ਜੀ ਉਸ ਸਮੇਂ ਮੇਰਾ ਰਾਜਨੀਤੀ ਨਾਲ ਜਾਂ ਸਰਕਾਰ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਅੱਜ ਮੈਂ ਰਾਜਨੀਤੀ ਦੇ ਵਿੱਚ ਹਾਂ, ਹੁਣ ਨਹੀਂ ਐਸਾ ਕੁਝ ਹੋ। ਰਾਹੁਲ ਗਾਂਧੀ ਸਾਹਿਬ, ਠੀਕ ਹੈ ਕਿ 1980 ਦੇ ਦਹਾਕੇ ਦੌਰਾਨ ਤੁਹਾਡਾ ਰਾਜਨੀਤੀ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਪਰ ਤੁਹਾਡੇ ਪਰਿਵਾਰ ਨੇ ਇਹ ਸਾਰਾ ਕੁਝ ਕੀਤਾ। ਔਰ ਉਸ ਤੋਂ ਬਾਅਦ ਬੜੇ ਐਸੇ ਮੌਕੇ ਆਏ ਜਦੋਂ ਤੁਸੀਂ, ਖਾਸ ਕਰਕੇ ਜੇ ਮੈਂ ਯੂਪੀਏ ਦੀਆਂ ਦੋ ਸਰਕਾਰਾਂ ਦੀ ਗੱਲ ਕਰਾਂ, ਉਹ ਤਾਂ ਸਾਰਿਆਂ ਨੂੰ ਪਤਾ ਕਿ ਤੁਹਾਡਾ ਪਰਿਵਾਰ ਉਹ ਸਰਕਾਰਾਂ ਚਲਾ ਰਿਹਾ ਸੀ। ਔਰ ਉਹਦੇ ਦੌਰਾਨ ਜਿਹੜਾ ਸਿੱਖ ਨਸਲਕੁਸ਼ੀ ਦੇ ਕੇਸ ਹੈ, ਸੀਬੀਆਈ ਨੇ ਕਲੋਜ਼ਰ ਰਿਪੋਰਟਾਂ ਫਾਈਲ ਕੀਤੀਆਂ, ਉਹਨਾਂ ਨੂੰ ਬਚਾਇਆ ਕਾਂਗਰਸ ਨੇ। ਔਰ ਅੱਜ ਤੱਕ ਜਿਹੜੇ ਉਹ ਦੋਸ਼ੀ ਨੇ, ਚਾਹੇ ਸੱਜਣ ਕੁਮਾਰ ਹੋਣ, ਜਗਦੀਸ਼ ਟਾਈਟਲਰ ਹੋਣ ਜਾਂ ਕਮਲਨਾਥ ਹੋਣ, ਹੋਰ ਐਸੇ ਬਹੁਤ ਚਿਹਰੇ ਨੇ, ਉਹ ਤਾਂ ਕਾਂਗਰਸ ਦੇ ਵਿੱਚ ਬੈਠੇ ਨੇ। ਹੁਣ ਤਾਂ ਤੁਸੀਂ ਲੀਡਰ ਆਫ ਆਪੋਜੀਸ਼ਨ ਹੋ, ਤੁਸੀਂ ਕਾਂਗਰਸ ਨੂੰ ਸਾਰੀ ਨੂੰ ਤੁਸੀਂ ਉਹ ਚਲਾ ਰਹੇ ਹੋ ਤੇ ਅੱਜ ਵੀ ਤੁਸੀਂ ਉਹ ਲੋਕਾਂ ਨੂੰ ਬਚਾ ਰਹੇ ਹੋ। ਤਾਂ ਇਹ ਗੱਲ ਕਹਿਣੀ ਕਿ ਜੀ ਉਦੋਂ ਮੇਰਾ ਸਰੋਕਾਰ ਨਹੀਂ ਸੀ, ਅੱਜ ਹੈ, ਕਿ ਕਾਂਗਰਸ ਇਹ ਚੀਜ਼ਾਂ 'ਚ ਬਰੀ ਹੋ ਜਾਂਦੀ ਹੈ? ਖਾਸ ਕਰਕੇ ਜੇ ਮੈਂ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਨ ਦੀ ਗੱਲ ਕਰਾਂ, ਅਕਾਲ ਤਖਤ ਸਾਹਿਬ ਸਿੱਖਾਂ ਦੀ ਆਸਥਾ ਹੈ, ਸਿੱਖਾਂ ਦਾ ਧੁਰਾ ਹੈ। ਦੇਸ਼ ਵਿਦੇਸ਼ 'ਚ ਜਿੱਥੇ ਵੀ ਸਿੱਖ ਬੈਠੇ ਨੇ, ਉਹ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਨੇ, ਅਕਾਲ ਤਖਤ ਸਾਹਿਬ ਤੋਂ ਸੇਧ ਲੈ ਕੇ ਚੱਲਦੇ ਨੇ।
ਰਾਹੁਲ ਗਾਂਧੀ ਅਮਰੀਕਾ ਵਿੱਚ ਜਾਂਦੇ ਨੇ, ਜਿਹੜੀ ਕਿ ਅਕਸਰ ਫੇਰੀ ਲੱਗਦੀ ਆ, ਉੱਥੇ ਪੁੱਛੇ ਗਏ ਕੁਝ ਸਵਾਲਾਂ ਦੇ ਜਵਾਬ ਵਿੱਚ ਸਿੱਖਾਂ ਦੇ ਨਾਲ ਬੜਾ ਚੰਗਾ ਰਿਸ਼ਤਾ ਹੋਣ ਦੀ ਗੱਲ ਕਰਦੇ ਨੇ। 80ਵਿਆਂ 'ਚ ਜੋ ਕੁਝ ਵੀ ਵਾਪਰਿਆ ਉਹ ਮਾੜਾ ਹੋਇਆ, ਉਹਦੀ ਉਹ ਮਾਫੀ ਮੰਗਣ ਦਾ ਤੇ ਖੁਸ਼ੀ ਦਾ ਪ੍ਰਗਟਾਵਾ ਕਰਦੇ ਨੇ। ਤੇ ਇਸ ਗੱਲ ਤੇ ਕਈ ਤਰ੍ਹਾਂ ਦੀਆਂ ਵਿਚਾਰ ਚਰਚਾਵਾਂ ਆ ਰਹੀਆਂ ਨੇ, ਮਾਫੀ ਵੀ ਮੰਗਦੇ ਨੇ, ਪਰ ਇਸ ਗੱਲ ਦਾ ਸਵਾਲ ਕੁਝ ਲੋਕਾਂ ਨੇ ਉਠਾਇਆ, ਮੈਂ ਵੀ ਉਹਦੇ ਨਾਲ ਸਹਿਮਤ ਹਾਂ ਕਿ ਰਾਹੁਲ ਗਾਂਧੀ ਜੀ ਆਪ ਦੱਸ ਰਹੇ ਨੇ ਕਿ ਮੈਂ ਕਿੰਨੀ ਵਾਰ ਦਰਬਾਰ ਸਾਹਿਬ ਆਇਆ ਤੇ ਮੈਂ ਕਿੰਨੀ ਵਾਰ Punjab ਆਇਆ, ਤੇ ਉਹ ਇਸ ਗੱਲ ਦਾ ਜਵਾਬ ਕਦੇ Punjab ਵਿੱਚ ਨਹੀਂ ਦਿੰਦੇ, ਜਦੋਂ ਕਿ ਵਾਪਰਿਆ Punjab ਦੇ ਵਿੱਚ ਤੇ ਦਿੱਲੀ ਦੇ ਵਿੱਚ ਆ, ਉਹ ਇਸ ਗੱਲ ਦਾ ਜਵਾਬ ਨਹੀਂ ਦਿੰਦੇ। ਤੇ ਦੂਸਰੀ ਗੱਲ ਜਿਹੜੀ ਆ, ਉਹ ਕਦੇ ਨਹੀਂ ਇਹ ਗੱਲ ਕਹਿੰਦੇ ਕਿ 80ਵਿਆਂ 'ਚ ਜੋ ਕੁਝ ਵਾਪਰਿਆ, ਕੀ ਕੀ ਵਾਪਰਿਆ, ਉਹਦਾ ਜ਼ਿਕਰ ਨਹੀਂ ਕਰਦੇ। ਮੈਂ ਇੱਥੇ ਦੱਸਣਾ ਚਾਹੁੰਦਾ, ਭਾਵੇਂ ਕਿ ਰਾਹੁਲ ਗਾਂਧੀ ਇਸ ਦੇਸ਼ ਦੇ ਵਸਿੰਦੇ ਨੇ, ਨਾਗਰਿਕ ਨੇ, ਤੇ 130-40 ਕਰੋੜ ਦਾ ਦੇਸ਼ ਆ, ਉਹਦੇ 'ਚ ਵਿਰੋਧੀ ਧਿਰ ਦੇ ਉਹ ਆਗੂ ਨੇ, ਬੜੇ ਵੱਡਾ ਕਹਿੰਦੇ ਹੁੰਦੇ ਆ ਰੁਤਬੇ ਤੇ ਉਹ ਬੈਠੇ ਨੇ। ਤੇ ਮੈਨੂੰ ਇਸ ਸਮੇਂ ਤੇ ਜਿਹੜਾ ਕੈਨੇਡਾ ਦਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ, ਉਹਦੀ ਗੱਲ ਕਰਨ ਵਿੱਚ ਕੋਈ ਕਿਸੇ ਤਰ੍ਹਾਂ ਦੀ ਹਿਚਕਿਚਾਹਟ ਨਹੀਂ ਹੈ ਕਿ ਅੱਜ ਤੋਂ ਕਰੀਬ 111 ਸਾਲ ਪਹਿਲਾਂ ਕਾਮਾਗਾਟਾ ਮਾਰੂ ਨਾਮ ਦੀ ਗੱਲ, ਜਿਹੜਾ ਕਿ ਗੁਰੂ ਨਾਨਕ ਜਹਾਜ਼ ਦੇ ਤੌਰ ਤੇ ਸਿੱਖ ਇਤਿਹਾਸ ਵਿੱਚ ਜਾਣਿਆ ਜਾਂਦਾ, ਉਸ ਜਹਾਜ਼ ਦੇ ਲੋਕਾਂ ਨਾਲ ਕੈਨੇਡਾ ਦੇ ਉਸ ਸਮੇਂ ਦੇ ਜਿਹੜੇ ਚਿੱਟੀ ਚਮੜੀ ਵਾਲੇ ਲੋਕ ਸੀ, ਰਾਜ ਕਰ ਰਹੇ ਸੀ, ਉਹਨਾਂ ਨੇ ਅਣਮਨੁੱਖੀ ਵਤੀਰਾ ਕੀਤਾ। ਪਰ ਭਾਵੇਂ ਕਿ ਜਸਟਿਨ ਟਰੂਡੋ ਦੇ ਨਾ ਤਾਂ ਉਹ ਰਿਸ਼ਤੇਦਾਰ ਸੀ, ਪਰ ਉਸ ਦੀ ਦੇਸ਼ ਦੇ ਹਾਕਮ ਸੀ, ਤੇ ਜਸਟਿਨ ਟਰੂਡੋ ਨੇ ਪਾਰਲੀਮੈਂਟ ਦੇ ਵਿੱਚ ਇਸ ਗੱਲ ਦੀ ਮਾਫੀ ਮੰਗੀ, ਬੜੀ ਵੱਡੀ ਗੱਲ ਹੈ। ਸੋ ਅੱਜ ਰਾਹੁਲ ਗਾਂਧੀ ਜੀ ਗੱਲ ਤਾਂ ਬਹੁਤ ਕਰਦੇ ਨੇ, ਪਰ ਕਦੇ ਉਹ ਇਸ ਗੱਲ ਦਾ ਜ਼ਿਕਰ ਨਹੀਂ ਕਰਦੇ ਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ ਮੇਰੀ ਦਾਦੀ ਨੇ, ਅਕਾਲ ਤਖਤ ਸਾਹਿਬ ਨੂੰ ਢਾਇਆ, ਦਰਬਾਰ ਸਾਹਿਬ ਦਾ ਸੀਨਾ ਗੋਲੀਆਂ ਨਾਲ ਵਿੰਨ੍ਹਿਆ ਗਿਆ, ਤਾਬੇ ਬੈਠਾ ਗ੍ਰੰਥੀ ਵੀ ਚੜ੍ਹਾਈ ਕਰ ਗਿਆ, ਗੁਰੂ ਗ੍ਰੰਥ ਸਾਹਿਬ ਦੇ ਸੀਨੇ ਵਿੱਚ ਦੀ ਵੀ ਗੋਲੀਆਂ ਲੰਘੀਆਂ। ਬਹੁਤ ਵੱਡਾ ਵਰਤਾਰਾ ਵਾਪਰਿਆ ਜਿਸ ਪਰਕਰਮਾ ਵਿੱਚ ਉਹ ਪਾਣੀ ਦੀ ਸੇਵਾ ਕਰਦੇ ਨੇ, ਲੰਗਰ ਦੀ ਸੇਵਾ ਕਰਦੇ ਨੇ।
ਉਧਰ ਮੋਹਾਲੀ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਅਤੇ ਵੱਖੋ ਵੱਖਰੀਆਂ ਸਿੱਖ ਜਥੇਬੰਦੀਆਂ ਦੇ ਵੱਲੋਂ ਗੁਰਦੁਆਰਾ ਸਾਹਿਬ ਸ਼੍ਰੀ ਗੜੀ ਭੋਰਖਾ ਸਾਹਿਬ ਮਾਜਰੀ ਵਿਖੇ ਇੱਕ ਪੰਥਕ ਇਕੱਤਰਤਾ ਕਰਵਾਈ ਗਈ। ਇਸ ਪੰਥਕ ਇਕੱਤਰਤਾ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਸ਼੍ਰੋਮਣੀ akali dal ਦੇ ਉੱਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ akali dal ਬਣਾਉਣ ਦੇ ਲਈ ਕੁਰਬਾਨੀਆਂ ਦਿੱਤੀਆਂ ਗਈਆਂ, ਪਰ ਹੁਣ ਬਾਦਲ ਪਰਿਵਾਰ ਇਸ ਨੂੰ ਨਿੱਜੀ ਪਾਰਟੀ ਬਣਾ ਕੇ ਰੱਖ ਰਿਹਾ ਹੈ। ਇਸ ਮੌਕੇ ਉਹਨਾਂ ਨੇ ਬਾਦਲ ਪਰਿਵਾਰ ਦੇ ਉੱਤੇ ਤਿੱਖੇ ਸਿਆਸੀ ਨਿਸ਼ਾਨੇ ਵੀ ਵਿੰਨ੍ਹੇ। akali dal ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ 15 ਸਾਲ ਲਗਾ ਕੇ ਪਰਿਵਾਰ ਨੂੰ ਨੰਬਰ 1 ਬਣਾਉਣ ਦਾ ਯਤਨ ਕੀਤਾ ਗਿਆ ਤੇ ਹੁਣ ਕਹਿ ਰਹੇ ਨੇ ਕਿ Punjab ਨੂੰ ਨੰਬਰ 1 ਬਣਾਉਣਾ ਹੈ। Punjab ਨੂੰ ਨੰਬਰ 1 ਬਣਾਉਣ ਦੀ ਹੁਣ ਗੱਲ ਕੀਤੀ ਜਾ ਰਹੀ ਹੈ, ਜਦਕਿ ਪਿਛਲੇ 15 ਸਾਲ ਸਿਰਫ ਆਪਣੇ ਪਰਿਵਾਰ ਨੂੰ ਨੰਬਰ 1 ਬਣਾਉਣ ਦੇ ਲਈ ਯਤਨ ਕੀਤੇ ਗਏ। ਇਸ ਮੌਕੇ ਉਹਨਾਂ Punjab ਦੇ ਪਾਣੀਆਂ ਦੇ ਮੁੱਦੇ ਦੇ ਉੱਤੇ ਵੀ ਆਪਣੇ ਵਿਚਾਰ ਰੱਖੇ। ਉਹਨਾਂ ਕਿਹਾ ਕਿ ਸਾਰੀਆਂ ਸਿਆਸੀ ਪਾਰਟੀਆਂ ਨੇ Punjab ਦੇ ਪਾਣੀ ਨੂੰ ਲੁਟਾਉਣ ਲਈ ਬਰਾਬਰ ਦੀ ਜ਼ਿੰਮੇਵਾਰੀ ਨਿਭਾਈ ਹੈ ਅਤੇ ਕਿਸੇ ਇੱਕ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ, ਬਲਕਿ ਇਸ ਦੇ ਲਈ ਸਾਰੀਆਂ ਸਿਆਸੀ ਪਾਰਟੀਆਂ ਜ਼ਿੰਮੇਵਾਰ ਨੇ। ਉਹਨਾਂ ਨੇ ਕਿਹਾ ਕਿ ਜਦੋਂ ਡੈਮ ਸੇਫਟੀ ਐਕਟ ਪਾਸ ਹੋਇਆ, ਉਦੋਂ Punjab ਦੇ ਸਾਂਸਦ ਕੀ ਕਰ ਰਹੇ ਸਨ? ਇਹ ਦੱਸਣ ਕਿ ਉਹ ਇਸ ਐਕਟ ਦੇ ਵਿਰੋਧ ਦੇ ਵਿੱਚ ਸਨ ਜਾਂ ਫਿਰ ਇਸ ਐਕਟ ਦੇ ਹੱਕ ਦੇ ਵਿੱਚ।
ਹੁਣ ਫੇਰ ਲੋਕਾਂ ਦੇ ਵਿੱਚ ਆ ਕੇ ਕਹਿੰਦੇ ਅਸੀਂ Punjab ਨੂੰ ਨੰਬਰ 1 ਸੂਬਾ ਬਣਾਵਾਂਗੇ। ਤੇ ਜਦੋਂ 15 ਸਾਲ ਸਰਕਾਰ ਸੀ, ਉਦੋਂ ਪਰਿਵਾਰ ਨੂੰ ਨੰਬਰ 1 ਬਣਾਉਣ ਤੇ ਲੱਗੇ ਰਹੇ। ਹੁਣ ਕਹਿੰਦੇ ਅਸੀਂ Punjab ਨੂੰ ਨੰਬਰ 1 ਸੂਬਾ ਬਣਾਵਾਂਗੇ ਜੇ ਸੱਤਾ 'ਚ ਆ ਗਏ ਤਾਂ। ਸੋ ਸਾਧ ਸੰਗਤ ਜੀ, ਸਾਨੂੰ ਸ਼੍ਰੋਮਣੀ akali dal ਨੂੰ ਮਜ਼ਬੂਤ ਕਰਨ ਦੀ ਬਹੁਤ ਵੱਡੀ ਜ਼ਰੂਰਤ ਹੈ। ਆ ਪਿੱਛੇ ਜਿਹੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਨੇ ਇੱਕ ਬਿਆਨ ਦਿੱਤਾ। ਉਹ ਕਹਿੰਦੇ 2027 ਦੇ ਵਿੱਚ ਸ਼੍ਰੋਮਣੀ akali dal ਦੀ